ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆਂਬ। ਜਾਇ ਪਹੂਚੈ ਖਸਮ ਕੋ, ਜੋ ਬੀਚ ਨ ਖਾਹੀ ਕਾਂਬ। ਸੋ ਆਓ ਸਾਧ ਸੰਗਤ ਜੀ, ਧੰਨ ਧੰਨ ਭਗਤ ਕਬੀਰ ਸਾਹਿਬ ਜੀ ਕਿਰਪਾ ਕਰ ਰਹੇ ਹਨ। ਪਾਵਨ ਸ਼ਲੋਕਾਂ ਦੀ ਵਿਚਾਰ ਸਾਡੀ ਹਿਰਦੇ ਰੂਪੀ ਝੋਲੀ ਵਿੱਚ ਪਾ ਰਹੇ ਹਨ। ਇੱਕ ਦਿਨ ਭਗਤ ਕਬੀਰ ਸਾਹਿਬ ਜੀ ਨਾਮ ਰੰਗ ਵਿੱਚ ਮਸਤ ਹੋਏ ਤੁਰੇ ਜਾ ਰਹੇ ਸਨ ਤੇ ਜਾਂਦਿਆਂ ਜਾਂਦਿਆਂ ਸੁਭਾਵਿਕ ਹੀ ਇੱਕ ਅੰਬਾਂ ਦੇ ਬਾਗ ਵਿੱਚ ਜਾ ਪ੍ਰਵੇਸ਼ ਹੋਏ। ਤਾਂ ਉੱਥੇ ਜੋ ਬਾਗ ਦਾ ਮਾਲੀ ਸੀ ਉਹ ਆਪਣੀ ਕਿਰਤ ਕਰ ਰਿਹਾ ਸੀ। ਜਦੋਂ ਉਸਨੇ ਕਬੀਰ ਸਾਹਿਬ ਜੀ ਨੂੰ ਆਉਂਦਿਆਂ ਵੇਖਿਆ ਤਾਂ ਸਤਿਕਾਰ ਨਾਲ ਬਿਠਾਇਆ ਤੇ ਸੇਵਾ ਪੁੱਛੀ। ਤਾਂ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਕਿ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਪਰ ਤੂੰ ਦੱਸ ਕਿ ਕੀ ਕਰ ਰਿਹਾ ਹੈ, ਇਹ ਡੂੰਘਾ ਟੋਇਆ ਕਾਹਦੇ ਲਈ ਪੁੱਟਿਆ ਹੋਇਆ ਹੈ? ਤਾਂ ਉਸਨੇ ਕਿਹਾ ਕਿ ਮਹਾਰਾਜ, ਬਾਗਾਂ ਦਾ ਮਾਲਕ ਕੋਈ ਹੋਰ ਹੈ, ਮੈਂ ਤਾਂ ਇਸ ਦਾ ਮਾਲੀ ਹਾਂ। ਮੇਰੇ ਰਾਖੀ ਰੱਖਣ ਦੇ ਬਾਵਜੂਦ ਵੀ ਤੋਤੇ ਇਤਿਆਦ ਕਾਂ ਅੰਬਾਂ ਨੂੰ ਠੁੰਗ ਠੁੰਗ ਕੇ ਖਾ ਜਾਂਦੇ ਹਨ, ਭਾਵ ਦਾਗੀ ਕਰ ਜਾਂਦੇ। ਉਹਨਾਂ ਦੀ ਛਾਂਟੀ ਕਰਕੇ ਮੈਂ ਟੋਏ ਵਿੱਚ ਦੱਬ ਦਿੰਦਾ। ਇਹ ਅੰਬ ਮਾਲਕ ਦੇ ਪ੍ਰਵਾਨ ਹੋਣ ਦੇ ਯੋਗ ਨਹੀਂ, ਬਾਕੀ ਦੇ ਅੰਬ ਮਾਲਕ ਦੇ ਦਰਬਾਰ ਪਹੁੰਚ ਜਾਂਦੇ ਹਨ। ਇਹ ਸੁਣ ਕੇ ਭਗਤ ਕਬੀਰ ਸਾਹਿਬ ਜੀ ਨੇ, ਸੋ ਪਿੱਛੇ ਸਾਡੀ 133 ਸ਼ਲੋਕਾਂ ਤੱਕ ਵਿਚਾਰ ਹੋਈ ਹੈ। ਇਹ ਸੁਣ ਕੇ ਮਾਲੀ ਤੋਂ ਇਹ 134 ਨੰਬਰ ਸ਼ਲੋਕ ਜੋ ਅਸੀਂ ਪਾਠ ਪੜ੍ਹਿਆ, ਉਚਾਰਨ ਕੀਤਾ, ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆਂਬ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਜਿਵੇਂ ਬ੍ਰਿਛਾਂ ਦੇ ਫਲ ਫਲਣ ਲੱਗ ਜਾਂਦੇ, ਆਂਬ ਅੰਬ ਵੀ ਪੱਕਣ ਲੱਗ ਜਾਂਦੇ। ਕਹਿੰਦੇ ਜਾਏ ਪਹੂਚੈ ਖਸਮ ਕਉ ਜੋ ਬੀਚ ਨ ਖਾਹੀ ਕਾਂਬ। ਕਹਿੰਦੇ ਫਲ ਤਾਂ ਬਹੁਤ ਪੱਕੇ, ਪਰ ਮਾਲਕ ਦੇ ਕੋਲ ਮਾਲੀ ਦੇ ਰਾਹੀਂ ਉਹੀ ਫਲ ਪਹੁੰਚਦਾ ਹੈ ਜਿਨ੍ਹਾਂ ਨੂੰ ਕਾਵਾਂ ਨੇ, ਤੋਤਿਆਂ ਨੇ ਬੀਚ ਵਿੱਚ ਵਿਚਾਲੇ ਨਾ ਖਾਧਾ ਹੋਵੇ, ਵਾ ਫਲ ਕਾਣਾ ਨਾ ਹੋਇਆ ਹੋਵੇ। ਇਸੇ ਤਰ੍ਹਾਂ ਇਹ ਇਨਸਾਨ ਜਿਵੇਂ ਅੰਬਾਂ ਦੇ ਬ੍ਰਿਛਾਂ ਨੂੰ ਜਿਤਨਾ ਬੂਰ ਆਉਂਦਾ ਉਤਨਾ ਫਲ ਨਹੀਂ ਲੱਗਦਾ, ਜਿਤਨਾ ਫਲ ਲੱਗਦਾ ਉਤਨਾ ਸਾਬਤ ਨਹੀਂ ਰਹਿੰਦਾ, ਭਾਵ ਹਨੇਰੀ ਨਾਲ ਕੁਝ ਝੜ ਜਾਂਦਾ ਹੈ, ਸਾਰਾ ਪੱਕਦਾ ਨਹੀਂ। ਫਿਰ ਜਿਤਨੇ ਅੰਬ ਦੇ ਫਲ ਪੱਕਦੇ ਉਹ ਸਾਰੇ ਮਿੱਠੇ ਨਹੀਂ ਹੁੰਦੇ, ਕੁਝ ਖੱਟੇ ਕੁਝ ਕਾਣੇ ਹੋ ਜਾਂਦੇ, ਕੁਝ ਫਲਾਂ ਨੂੰ ਪੰਛੀ ਟੋਕ ਕੇ ਦਾਗੀ ਕਰ ਜਾਂਦੇ। ਪਰ ਬਾਗ ਦੇ ਮਾਲਕ ਨੂੰ ਮਾਲੀ ਰਾਹੀਂ ਉਹ ਫਲ ਪਹੁੰਚਦੇ, ਕੱਚੇ ਝੜੇ ਨਾ ਆਉਣ, ਜੋ ਕਾਣੇ ਜਾਂ ਦਾਗੀ ਨਾ ਹੋਣ। ਜੈਸਾ ਕਿ ਭਾਈ ਗੁਰਦਾਸ ਜੀ ਆਪਣੇ ਕਵਿਤਾ ਵਿੱਚ ਕਹਿੰਦੇ ਆ, ਜੇਤੇ ਫੂਲ ਫੂਲੇ ਤੇਤੇ ਫਲ ਨ ਲਾਗੈ ਦਰਮ, ਲਾਗਤ ਜਤੇਕ ਪਰ ਪੱਕ ਨਾ ਸਕਲ ਹੈ ਦਾ ਦ੍ਰਿਸ਼ਟਾਂਤ ਦਿੰਦੇ ਆ। ਇਸੇ ਪ੍ਰਕਾਰ ਸੰਸਾਰ ਰੂਪੀ ਅੰਬ ਦੇ ਬ੍ਰਿਛ ਨੂੰ ਜਿਤਨਾ ਜੀਵਾਂ ਰੂਪੀ ਬੂਰ ਲੱਗਦਾ, ਉਹ ਸਭ ਸਤ ਸੰਗਤ ਵਿੱਚ ਨਹੀਂ ਆਉਂਦੇ। ਜਿਤਨੇ ਸਤਸੰਗੀ ਹੋਣ ਰੂਪ ਫਲ ਲੱਗਦੇ, ਉਤਨੇ ਸਾਬਤ ਨਹੀਂ ਰਹਿੰਦੇ। ਭਾਵ ਵਿਸ਼ੇ ਵਿਕਾਰਾਂ ਦੀ ਹਨੇਰੀ ਕਰਕੇ ਸਤਸੰਗਤ ਤੋਂ ਦੂਰ ਹੋਣ ਰੂਪ ਝੜ ਜਾਂਦੇ। ਪੂਰਨ ਸਤਸੰਗੀ ਹੋਣ ਰੂਪ ਪੱਕਦੇ ਨਹੀਂ ਹਨ। ਫਿਰ ਜਿਤਨੇ ਸਤਸੰਗੀ ਸ਼ੁਭ ਗੁਣਾਂ ਦੇ ਵਿੱਚ ਪੱਕਣ ਰੂਪ ਪਰਪੱਕ ਹੋ ਜਾਂਦੇ, ਪਰ ਨਾਮ ਰੂਪੀ ਰਸ ਦੇ ਮਿਠਾਸ ਵਾਲੇ ਨਹੀਂ ਹੁੰਦੇ, ਕਿਉਂਕਿ ਕੁਝ ਈਰਖਾ ਦਵੈਸ਼ ਕਰਕੇ ਖਟਾਸ ਵਾਲੇ ਹੋ ਜਾਂਦੇ, ਹੰਕਾਰ ਕਰਕੇ ਕਾਣੇ ਹੋ ਜਾਂਦੇ ਅਤੇ ਕਈਆਂ ਨੂੰ ਕਾਮ ਕ੍ਰੋਧ ਰੂਪੀ ਪੰਛੀ ਟੋਕ ਕੇ ਦਾਗੀ ਕਰ ਜਾਂਦੇ ਹਨ। ਸਾਰੇ ਸਾਬਤ ਨਹੀਂ ਰਹਿੰਦੇ, ਪਰ ਸੰਸਾਰ ਬਾਗ ਦੇ ਮਾਲਕ ਪਰਮੇਸ਼ਰ ਨੂੰ ਗੁਰੂ ਰੂਪੀ ਮਾਲੀ ਦੁਆਰਾ ਉਹ ਜੀਵ ਰੂਪੀ ਅੰਬ ਹੀ ਪਹੁੰਚਦੇ ਜਿਨ੍ਹਾਂ ਨੂੰ ਵਿਸ਼ਿਆਂ ਦੀ ਹਨੇਰੀ ਝਾੜਦੀ ਨਹੀਂ, ਕਾਮ ਕ੍ਰੋਧ ਰੂਪੀ ਪੰਛੀ ਟੋਕਦੇ ਨਹੀਂ, ਨਾਮ ਦੀ ਮਿਠਾਸ ਵਾਲੇ ਅਤੇ ਅਪਰੋਖ ਬ੍ਰਹਮ ਗਿਆਨ ਰੂਪੀ ਪਕਿਆਈ ਦੇ ਸਹਿਤ ਹੁੰਦੇ। ਉਹ ਪਰਮੇਸ਼ਰ ਨਾਲ ਅਭੇਦ ਹੋਣ ਰੂਪ ਮਾਲਕ ਪਾਸ ਪਹੁੰਚ ਜਾਂਦੇ ਆ। ਸੋ ਅੱਗੇ ਜੋ ਸ਼ਲੋਕ ਭਗਤ ਜੀ ਉਚਾਰ ਰਹੇ 135 ਨੰਬਰ, ਕਬੀਰ ਠਾਕੁਰ ਪੂਜੈ ਮੋਲ ਲੇ, ਮਨ ਹਠ ਤੀਰਥ ਜਾਹੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਮੂਰਖ ਮਨੁੱਖ ਠਾਕੁਰ ਦੇਵਤਿਆਂ ਦੀਆਂ ਮੂਰਤਾਂ ਨੂੰ ਮੁੱਲ ਲੈ ਕੇ ਪੂਜਦੇ ਆ ਅਤੇ ਮਨ ਹਠ, ਮਨ ਦੀ ਜਿੱਦ ਕਰਕੇ ਤੀਰਥਾਂ ਉੱਤੇ ਜਾਂਦੇ। ਭਾਵ ਕੋਈ 50 ਰੁਪਏ ਤੇ ਕੋਈ 100 ਰੁਪਏ, ਕੋਈ ਤਾਂਬੇ ਸੋਨੇ ਆਦਿ ਚਾਂਦੀ ਦੀਆਂ ਮੂਰਤਾਂ ਵਾ ਗੰਡਕਾ ਨਦੀ ਵਿੱਚੋਂ ਨਿਕਲੇ ਪੱਥਰ ਤੇ ਚਿੱਟੀ ਧਾਰੀ ਅਤੇ ਚਿੱਟੇ ਪੱਥਰ ਤੇ ਕਾਲੀ ਧਾਰੀ, ਇਹ ਤੇ ਆਦਿ ਵਾਲੇ ਠਾਕੁਰ ਦਾ ਜਨੇਊ ਪਾਇਆ ਮੰਨ ਕੇ ਠਾਕੁਰ ਨੂੰ ਪੂਜਦੇ ਆ। ਦੇਖਾ ਦੇਖੀ ਸੁਆਂਗ ਧਰ, ਭੂਲੇ ਭਟਕਾ ਖਾਹੇ। ਕਹਿੰਦੇ ਇਹ ਦੇਖਾ ਦੇਖੀ ਇੱਕ ਦੂਜੇ ਨੂੰ ਵੇਖ ਕਰਕੇ ਸੁਆਂਗ ਸਾਂਗ ਨਕਲ ਧਾਰਨ ਕਰਦੇ ਆ, ਪਰੰਤੂ ਇਹਨਾਂ ਕੰਮਾਂ ਵਿੱਚ ਲੱਗ ਕੇ ਜੀਵ ਪਰਮਾਤਮਾ ਦੀ ਭਗਤੀ ਤੋਂ ਭੁੱਲੇ ਹੋਏ ਆ ਤੇ ਜੂਨਾਂ ਵਿੱਚ ਭਟਕਾ ਧੱਕੇ ਠੋਕਰਾਂ ਖਾਂਦੇ ਆ, ਭਟਕਦੇ ਫਿਰਦੇ ਆ। ਸੋ ਇਸੇ ਤਰ੍ਹਾਂ ਦੱਸਿਆ ਨਾ ਵਿਦਵਾਨਾਂ ਨੇ ਮੰਨਿਆ ਕਿ ਪੰਜ ਪ੍ਰਕਾਰ ਦੀ ਜਿਹੜੀ ਸਿੱਖੀ ਹੁੰਦੀ, ਦੇਖਾ ਦੇਖੀ ਦੀ ਸਿੱਖੀ, ਦੂਸਰੀ ਹੈ ਧੰਦੇ ਦੀ ਸਿੱਖੀ, ਤੀਸਰੀ ਆ ਹਿਰਸ ਦੀ ਸਿੱਖੀ, ਚੌਥੀ ਆ ਸਿਦਕ ਦੀ ਸਿੱਖੀ, ਪੰਜਵੀਂ ਆ ਭਾਉ ਦੀ ਸਿੱਖੀ। ਪਹਿਲੀ ਹੁੰਦੀ ਦੇਖਾ ਦੇਖੀ ਦੀ ਸਿੱਖੀ। ਇਹਦਾ ਮਤਲਬ ਘਰ ਦੇ ਭਰਾਵਾਂ, ਸਾਕ ਸੰਬੰਧੀਆਂ ਜਾਂ ਕਿਸੇ ਹੋਰ ਪੁਰਖ ਨੂੰ ਸਿੱਖ ਬਣਿਆ ਵੇਖ ਕੇ ਆਪ ਨਿਗੁਰਾ ਸਦਾਵਣ ਵੱਲੋਂ ਸ਼ਰਮ ਖਾ ਕੇ ਸਿੱਖ ਬਣ ਜਾਣਾ, ਇਸ ਨੂੰ ਕਹਿੰਦੇ ਦੇਖਾ ਦੇਖੀ ਦੀ ਸਿੱਖੀ। ਦੂਸਰੀ ਆ ਸਾਧ ਸੰਗਤ ਜੀ ਧੰਦੇ ਦੀ ਸਿੱਖੀ।
ਧੰਦੇ ਦੀ ਸਿੱਖੀ ਇਸ ਪ੍ਰਕਾਰ ਵੀ ਕਿਸੇ ਕੰਮਕਾਰ ਦੀ ਸਿੱਧੀ ਵਾਸਤੇ ਮੇਰਾ ਕੰਮ ਬਣ ਜੇ। ਜਿਵੇਂ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਨਾ ਵੀ ਅੰਮ੍ਰਿਤ ਛਕ ਕੇ ਆ, ਸਰਟੀਫਿਕੇਟ ਲੈ ਕੇ ਆ, ਭਾਵੇਂ ਤੂੰ ਅੰਮ੍ਰਿਤ ਦਾ ਧਾਰਨੀ ਨਾ ਹੋਵੇ, ਅੰਮ੍ਰਿਤ ਵਾਲੇ ਗੁਣ ਭਾਵੇਂ ਤੇਰੇ 'ਚ ਨਾ ਹੀ ਹੋਣ, ਪਰ ਤੂੰ ਬਾਹਰੋਂ ਅੰਮ੍ਰਿਤ ਛਕਿਆ ਹੋਣਾ ਚਾਹੀਦਾ, ਸਰਟੀਫਿਕੇਟ ਚਾਹੀਦਾ ਸਾਨੂੰ। ਇਹਨੂੰ ਕਹਿੰਦੇ ਧੰਦੇ ਦੀ ਸਿੱਖੀ, ਵੀ ਧੰਦੇ ਦਾ ਕਰਕੇ ਸਿੱਖੀ ਧਾਰਨ ਕਰ ਲਈ। ਜਿਵੇਂ ਵਿਆਹ ਦੇ ਵੇਲੇ ਲੜਕੀ ਵਾਲਿਆਂ ਦੇ ਕਹਿਣ ਤੇ ਅੰਮ੍ਰਿਤ ਛਕ ਲੈਣਾ, ਪਰ ਸਿੱਖੀ ਨਾਲ ਪਿਆਰ ਨਾ ਹੋਣ ਕਰਕੇ ਮਗਰੋਂ ਰਹਿਤ ਨਾ ਰੱਖਣੀ, ਇਹ ਧੰਦੇ ਦੀ ਸਿੱਖੀ ਅਖਵਾਉਂਦੀ ਹੈ। ਕੋਈ ਸਿੱਖੀ ਨਾਲ ਦੂਰ ਨੇੜੇ ਦਾ ਨਾਤਾ ਨਹੀਂ, ਕਿਸੇ ਦੇ ਕੰਮਕਾਰ ਕਹਿਣ ਤੇ ਮੇਰਾ ਕੰਮ ਸੁਧਰ ਜੇ ਤੇ ਸਿੱਖੀ ਰੱਖ ਲੈਣੀ, ਇਹਨੂੰ ਕਹਿੰਦੇ ਧੰਦੇ ਦੀ ਸਿੱਖੀ। ਦੂਸਰੀ ਸਾਧ ਸੰਗਤ ਜੀ ਹੁੰਦੀ ਹਿਰਸ ਦੀ ਸਿੱਖੀ। ਹਿਰਸ ਕੀ ਹੁੰਦਾ? ਕਿਸੇ ਚੀਜ਼ ਦੇ ਲਾਲਚ ਵਸ ਹੋ ਕੇ ਸਿੱਖੀ ਧਾਰਨ ਕਰ ਲੈਣੀ, ਪਰ ਅੰਦਰੋਂ ਕੋਈ ਸ਼ਰਧਾ ਨਾ ਹੋਣੀ, ਇਹ ਹਿਰਸ ਦੀ ਸਿੱਖੀ ਆਖੀ ਜਾਂਦੀ। ਚੌਥੀ ਹੈ ਸਿਦਕ ਦੀ ਸਿੱਖੀ। ਸਿਦਕ ਦੀ ਸਿੱਖੀ ਨੂੰ ਵੀ ਕਾਫੀ ਮਾਣ ਸਤਿਕਾਰ ਹੈ, ਜੋ ਦੁੱਖ ਸੁੱਖ ਮਾਣ ਅਪਮਾਨ ਹਾਣ ਲਾਭ ਜੰਮਣ ਆਦਿ ਵਿੱਚ ਗੁਰੂ ਜੀ ਦਾ ਭਾਣਾ ਮੰਨ ਕੇ ਪ੍ਰਸੰਨ ਰਹਿਣਾ ਅਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ ਮੜੀ ਮਸਾਣੀ ਆਦਿ ਦੀ ਮੰਨਤ ਨਾ ਕਰਨੀ, ਆਪਣਾ ਮਨ ਤਨ ਤੇ ਧਨ ਗੁਰੂ ਦਾ ਸਮਝਣਾ, ਇਹ ਸਿਦਕ ਦੀ ਸਿੱਖੀ ਹੈ। ਜਿਵੇਂ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਗੁਰੂ ਜੀ ਦੀ ਅਮਾਨਤ ਸਮਝ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਭੇਂਟ ਕਰਕੇ ਸਿਦਕ ਨਿਭਾਇਆ, ਇਸ ਤਰ੍ਹਾਂ ਸਿਦਕ ਦੀ ਸਿੱਖੀ। ਪੰਜਵੀਂ ਹੈ ਭਾਉ ਦੀ ਸਿੱਖੀ, ਜੋ ਬਹੁਤ ਸਭ ਤੋਂ ਉੱਪਰ ਹੈ, ਜੋ ਗੁਰੂ ਦੇ ਸਰੂਪ ਨੂੰ ਸਾਖਿਆਤ ਪਰਮੇਸ਼ਰ ਸਮਝ ਕੇ ਆਪਣੇ ਮਨ ਵਿੱਚ ਗੁਰੂ ਦੇ ਸਰੂਪ ਦਾ ਧਿਆਨ ਕਰਨਾ ਅਤੇ ਉਹਨਾਂ ਦੇ ਬਚਨਾਂ ਉੱਪਰ ਭਰੋਸਾ ਰੱਖਣਾ ਅਤੇ ਹਰ ਵੇਲੇ ਪ੍ਰੇਮ ਵਿੱਚ ਲੱਗੇ ਰਹਿਣਾ, ਇਹ ਭਾਉ ਦੀ ਸਿੱਖੀ ਹੈ। ਜਿਵੇਂ ਭਾਈ ਨੰਦ ਲਾਲ ਜੀ ਅਤੇ ਭਾਈ ਕਨ੍ਹਈਆ ਜੀ ਨੇ ਸਭ ਥਾਈਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਹੀ ਦੇਖਣਾ ਕੀਤਾ ਸੀ, ਇਹਨੂੰ ਕਹਿੰਦੇ ਆ ਇਹ ਭਾਉ ਦੀ ਸਿੱਖੀ, ਭਾਵ ਪ੍ਰੇਮ ਦੀ ਸਿੱਖੀ। ਸੋ ਇੱਥੋਂ ਤੱਕ ਸਾਧ ਸੰਗਤ ਜੀ ਕੁਝ ਵਿਚਾਰਾਂ ਸ਼ਲੋਕਾਂ 'ਚ ਲੰਬੀਆਂ ਹੋ ਗਈਆਂ ਤੇ ਮਾਫੀ ਚਾਹੁੰਦੇ ਹਾਂ। 135 ਨੰਬਰ ਸ਼ਲੋਕ ਤੱਕ ਵਿਚਾਰ ਸਤਿਗੁਰਾਂ ਕਰਵਾਈ ਹੈ, ਦੋ ਸ਼ਲੋਕ ਹੀ ਇਸ ਵਿੱਚ ਆਪਾਂ ਵਿਚਾਰ ਸਕੇ ਹਾਂ। ਇਸੇ ਤਰ੍ਹਾਂ ਆਪਾਂ ਆਉਣ ਵਾਲੇ ਦਿਨਾਂ 'ਚ ਆਪ ਜੀ ਨਾਲ ਸਾਂਝ ਪਾਵਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।